ਤੁਸੀਂ ਵੀ ਇਸ ਜਗ੍ਹਾ ਤੇ ਆ ਕੇ ਆਪਣੇ ਸਕੀਆਂ ਸੰਬੰਧੀਆਂ ਤੇ ਯਾਰਾਂ ਦੋਸਤਾਂ ਨੂੰ ਭੁਲੇਖੇ 'ਚ ਪਾ ਸਕਦੇ ਹੋ ਵੀ ਤੁਸੀਂ ਦੁਬਈ ਦੇ ਵਿੱਚ ਆ ਗਏ ਹੋ ਜਾਂ ਤੁਸੀਂ ਮਲੇਸ਼ੀਆ 'ਚ ਆ ਗਏ ਹੋ। ਤੁਸੀਂ ਵੀ ਇੱਥੇ ਆ ਕੇ ਇਸ ਮੇਲੇ ਦੇ ਵਿੱਚ ਇੰਜੋਏ ਕਰ ਸਕਦੇ ਹੋ।
ਕਲਿੱਕ ਕਰ ਸਕਦੇ ਆ। ਅਲੱਗ-ਅਲੱਗ ਕੰਟਰੀਜ਼ ਦੀਆਂ ਬਿਲਡਿੰਗਸ ਬਣੀਆਂ ਹੋਈਆਂ। ਆਓ ਇੱਥੇ ਫੋਟੋਜ਼ ਵਗੈਰਾ ਖਿੱਚ ਸਕਦੇ ਤੁਸੀਂ ਫੋਟੋ ਤੇ ਤੁਸੀਂ ਆ ਕੇ ਫੋਟੋਜ਼ ਵਗੈਰਾ ਕਲਿੱਕ ਕਰ ਸਕਦੇ ਆ ਤੇ ਆਪਣੇ ਇੱਥੇ ਆ ਕੇ ਤੁਸੀਂ ਦੁਬਈ ਦਾ ਭੁਲੇਖਾ ਪਾ ਸਕਦੇ ਆ, ਮਲੇਸ਼ੀਆ ਦਾ ਪਾ
ਫੇਅਰ ਦੇ ਵਿੱਚ, ਮੇਲੇ ਦੇ ਵਿੱਚ।
ਮਲੇਸ਼
ਸਕਦੇ। ਤੁਸੀਂ ਕਹਿ ਸਕਦੇ ਵੀ ਮੈਂ ਦੁਬਈ ਆ ਗਿਆ ਤੇ ਮਲੇਸ਼ੀਆ ਆ ਗਿਆ।
ਆ ਗਏ ਜੀ ਇੱਕ ਵਾਰ ਫਿਰ ਤੁਹਾਡੇ ਵਾਸਤੇ ਇੰਟਰਸਟਿੰਗ ਵੀਡੀਓ ਲੈ ਕੇ। ਅੱਜ ਆਪਾਂ Jalandhar ਦੇ ਵਿੱਚ ਹੀ ਆ ਜੀ ਤੇ Jalandhar ਦੇ ਵਿੱਚ ਇੱਕ ਐਸੀ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਤੁਸੀਂ ਦੁਬਈ ਮਲੇਸ਼ੀਆ ਦੇ ਭੁਲੇਖੇ ਪਾ ਸਕਦੇ ਹੋ ਜਾ ਕੇ ਤੇ ਆਪਣੇ ਰਿਸ਼ਤੇਦਾਰਾਂ ਨੂੰ ਭੁਲੇਖੇ 'ਚ ਪਾ ਸਕਦੇ ਹੋ ਵੀ ਤੁਸੀਂ ਦੁਬਈ ਜਾਂ ਮਲੇਸ਼ੀਆ ਦੇ ਵਿੱਚ ਆ ਗਏ ਹੋ। ਸੋ ਹੁਣ ਆਪਾਂ ਅੰਦਰ ਚੱਲਦੇ ਹਾਂ, ਅੰਦਰ ਕੀ ਕੀ ਇੰਟਰਸਟਿੰਗ ਚੀਜ਼ਾਂ ਆ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਹੁਣ ਚੱਲਦੇ ਹਾਂ ਅੰਦਰ। ਚੱਲੇ ਹਾਂ ਜੀ ਆਪਾਂ ਅੰਦਰ। ਟਿਕਟ ਆਪਾਂ ਲੈ ਲਈ ਆ, ਪਰ ਪਰਸਨ ਹੈਗੀ ਹੈ ਜੀ ਪੰਜਾਹ ਰੁਪਏ ਟਿਕਟ। ਸੋ ਤੁਸੀਂ ਆਉਣਾ ਕਿੱਥੇ ਆ, ਲੋਕੇਸ਼ਨ ਆਪਾਂ ਤੁਹਾਨੂੰ ਦੱਸ ਦਿੰਨੇ ਆ। ਨਕੋਦਰ ਚੌਂਕ, ਬਾਬਾ ਸਾਹਿਬ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜੋ ਚੌਂਕ ਆ, ਉਸ ਤੋਂ ਪਿੱਛੇ ਇਹ ਜੋ ਮੇਲਾ ਲੱਗਾ ਹੋਇਆ, ਖਾਲਸਾ ਸਕੂਲ ਤੁਸੀਂ ਸੁਣਿਆ ਹੋਣਾ ਆ। ਸਾਹਮਣੇ ਤੁਹਾਨੂੰ ਬਿਲਡਿੰਗਸ ਵਗੈਰਾ ਉੱਚੀਆਂ ਉੱਚੀਆਂ ਨਜ਼ਰ ਆ ਜਾਣੀਆਂ। ਹੁਣ ਆਪਾਂ ਅੰਦਰ ਚੱਲੇ ਆ ਜੀ। ਸੋ ਤੁਹਾਨੂੰ ਆਪਾਂ ਹੁਣ ਅੰਦਰ ਦੇ ਨਜ਼ਾਰੇ ਦਿਖਾਉਂਦੇ ਆ। ਬੋਲਣਾ ਕਰਦੇ ਹਾਂ ਆਪਾਂ ਬੰਦ ਤੇ ਤੁਸੀਂ ਦੇਖਣਾ ਸ਼ੁਰੂ ਕਰੋ। ਬੋਲਣਾ ਤਾਂ ਪੈਣਾ ਹੀ ਹੈ ਯਾਰ ਵਿੱਚ ਵਿੱਚ, ਮਜ਼ਾਕ ਕਰਦਾ ਸੀ ਮੈਂ। ਸੋ ਆਪਾਂ ਅੰਦਰ ਐਂਟਰੀ ਕਰ ਲਈ ਹੈ ਦੋਸਤੋ। ਸਾਹਮਣੇ ਤੁਸੀਂ ਦੇਖ ਰਹੇ ਹੋ ਡਿਫਰੈਂਟ ਡਿਫਰੈਂਟ ਅਲੱਗ-ਅਲੱਗ ਕੰਟਰੀਜ਼ ਦੀਆਂ ਬਿਲਡਿੰਗਸ ਬਣੀਆਂ ਹੋਈਆਂ, ਬਹੁਤ ਹੀ ਖੂਬਸੂਰਤ ਲੱਗ ਰਹੀਆਂ। ਇਹ ਲੱਗਦਾ ਹੀ ਨਹੀਂ, ਅਗਰ ਆਪਾਂ ਸੋਚੀਏ ਥੋੜ੍ਹੇ ਟਾਈਮ ਲਈ, ਅਗਰ ਆਪਾਂ ਨੀਚੇ ਜਾਂਦੇ ਹਾਂ, ਜਾਣ ਤੋਂ ਬਾਅਦ ਲੱਗਦਾ ਹੀ ਨਹੀਂ, ਅਗਰ ਪਿਕਚਰ ਕਲਿੱਕ ਕਰ ਲੈਂਦੇ ਹਾਂ ਤਾਂ ਲੱਗਦਾ ਹੀ ਨਹੀਂ ਵੀ ਆਪਾਂ Jalandhar ਦੇ ਵਿੱਚ ਕਿਸੇ ਗਰਾਊਂਡ ਦੇ ਵਿੱਚ ਬੈਠੇ ਹੋਏ ਹਾਂ ਜਾਂ ਗਰਾਊਂਡ ਦੇ ਵਿੱਚ ਖੜ੍ਹੇ ਹੋ ਕੇ ਇਸ ਚੀਜ਼ ਦੀ ਆਪਾਂ ਪਿਕਚਰ ਲਈ ਆ। ਸੋ ਸੋਸ਼ਲ ਮੀਡੀਆ 'ਤੇ ਮੈਂ ਵੀ WhatsApp 'ਤੇ ਸਟੇਟਸ ਵਗੈਰਾ ਲਗਾਏ ਸੀ ਤਾਂ ਮੈਨੂੰ ਵੀ ਮੇਰੇ ਰਿਸ਼ਤੇਦਾਰਾਂ ਨੇ ਕਹਿ ਦਿੱਤਾ ਵੀ ਬੇਟਾ ਕਦੋਂ ਪਹੁੰਚ ਗਏ ਤੁਸੀਂ ਮਲੇਸ਼ੀਆ, ਦੁਬਈ ਕਦੋਂ ਚਲੇ ਗਏ। ਸੋ ਤੁਸੀਂ ਵੀ ਇੱਥੇ ਆ ਸਕਦੇ ਹੋ ਅਤੇ ਭੁਲੇਖੇ ਪਾ ਸਕਦੇ ਹੋ। ਤੁਸੀਂ ਦੇਖ ਹੀ ਰਹੇ ਆ ਕਿੱਦਾਂ ਰੌਣਕਾਂ ਲੱਗੀਆਂ ਹੋਈਆਂ ਆ, ਬਹੁਤ ਹੀ ਖੂਬਸੂਰਤ ਇਹ ਮੇਲਾ ਆ। ਆਪਾਂ ਥੱਲੇ ਵੀ ਤੁਹਾਨੂੰ ਲੈ ਕੇ ਜਾਣਾ ਆ, ਨੀਚੇ ਪਹਿਲਾਂ ਬਿਲਡਿੰਗਸ ਵਗੈਰਾ ਦਿਖਾਵਾਂਗੇ ਆਪਾਂ ਤੁਹਾਨੂੰ ਵੀ ਕਿੱਦਾਂ ਕਿੱਦਾਂ ਬਣੀਆਂ ਹੋਈਆਂ ਆ, ਨੀਚੇ ਆਪਾਂ ਲੈ ਸਕਦੇ। ਬਾਕੀ ਆ ਤੁਸੀਂ ਦੇਖ ਹੀ ਰਹੇ ਆ ਹੋਰ ਵੀ ਡਿਫਰੈਂਟ ਡਿਫਰੈਂਟ ਟਾਈਪ ਦੇ, ਪਤਾ ਨਹੀਂ ਹੁਣ ਇਹ ਕਿਹੜੀ ਕੰਟਰੀ ਦਾ ਇਹਨਾਂ ਨੇ ਨਕਸ਼ਾ ਜਿਹੜਾ ਬਣਾਇਆ ਹੋਇਆ ਆ। ਬਹੁਤ ਹੀ ਅਲੱਗ-ਅਲੱਗ ਕੰਟਰੀਆਂ ਜਿਹੜੀਆਂ ਬਾਹਰਲੀਆਂ ਹੈਗੀਆਂ, ਉਹਨਾਂ ਦਾ ਇਹਨਾਂ ਨੇ ਨਕਸ਼ਾ ਵਗੈਰਾ, ਪਿਕਚਰ ਵਗੈਰਾ ਬਹੁਤ ਵਧੀਆ ਵਧੀਆ ਬਣਾਈਆਂ ਹੋਈਆਂ, ਜਿਹੜੀਆਂ ਕਿ ਬਿਲਕੁਲ ਰੀਅਲ ਲੱਗਦੀਆਂ ਜਦੋਂ ਆਪਾਂ ਇੱਥੇ ਪਿਕਚਰ ਵਗੈਰਾ ਕਲਿੱਕ ਕਰਦੇ ਹਾਂ। ਸੋ ਬਹੁਤ ਹੀ ਵਧੀਆ ਡਿਫਰੈਂਟ ਕਨਸੈਪਟ ਹੈ ਇਹਨਾਂ ਦਾ।
ਪਹਿਲਾਂ ਇਹ ਚੰਡੀਗੜ੍ਹ ਵਗੈਰਾ ਦੇ ਵਿੱਚ, ਹੋਰ ਵੀ ਕੰਟਰੀ ਦੇ ਕਈ ਸ਼ਹਿਰਾਂ ਦੇ ਵਿੱਚ ਇਹ ਜੋ ਮੇਲਾ ਲੱਗ ਚੁੱਕਾ, ਅਤੇ ਪਰ ਜਲੰਧਰ ਦੇ ਵਿੱਚ ਇਹ ਜੋ ਕਾਰਨੀਵਲ ਮੇਲਾ ਜੋ ਵੀ ਆਪਾਂ ਕਹਿ ਲਈਏ, ਇਹ ਫਸਟ ਟਾਈਮ ਆਇਆ ਜਲੰਧਰ ਦੇ ਵਿੱਚ। ਆ ਸਾਹਮਣੇ ਵੀ ਮੇਰੇ ਖਿਆਲ ਨਾਲ ਕੋਈ ਇੰਗਲੈਂਡ ਦੀ ਬਿਲਡਿੰਗ ਵਗੈਰਾ ਲੱਗ ਰਹੀ ਆ। ਤੁਸੀਂ ਵੀ ਪਛਾਣ ਕੇ ਦੱਸੋ, ਤੁਸੀਂ ਵੀ ਦੱਸੋ ਵੀ ਕਿਹੜੀਆਂ-ਕਿਹੜੀਆਂ ਬਿਲਡਿੰਗਸ ਤੁਸੀਂ ਪਛਾਣਦੇ ਆ, ਕਿਉਂਕਿ ਆਪਣੇ 'ਚ ਕਰੇਜ਼ ਹੁੰਦਾ ਨਾ ਬਾਹਰ ਜਾਣ ਦਾ ਪੰਜਾਬੀਆਂ ਦੇ ਵਿੱਚ ਬਹੁਤ। ਸੋ ਤੁਸੀਂ ਤੁਹਾਡੇ ਵਿੱਚੋਂ ਵੀ ਬਹੁਤ ਮੇਰੇ ਮਿੱਤਰ, ਸੱਜਣ ਮਿੱਤਰ ਅਤੇ ਮੇਰੇ ਭਰਾ ਜਾਣਦੇ ਹੀ ਹੋਣਗੇ ਬਿਲਡਿੰਗਸ ਕਿਹੜੀਆਂ ਕਿਹੜੀਆਂ ਆ। ਸੋ ਆਪਾਂ ਹੁਣ ਅੱਗੇ ਵੱਲ ਨੂੰ ਵੱਧ ਰਹੇ ਹਾਂ, ਜਾ ਰਹੇ ਹਾਂ ਅੱਗੇ ਵੱਲ ਨੂੰ। ਸੋ ਪਬਲਿਕ ਤੁਸੀਂ ਦੇਖ ਹੀ ਰਹੇ ਆ, ਔਰ ਸਾਹਮਣੇ ਬਿਲਡਿੰਗਸ ਵੀ ਤੁਸੀਂ ਦੇਖ ਹੀ ਰਹੇ ਆ ਕਿੱਦਾਂ ਵਧੀਆ ਨਜ਼ਾਰਾ। ਸੋ ਹਜੇ ਵੀ ਇਹ ਜੋ ਮੇਲਾ ਆ, ਜੋ ਜੋ ਵੀ ਇਹ ਫੈਸਟੀਵਲ ਇਹਨਾਂ ਨੇ ਇੱਥੇ ਲਾਇਆ ਆ, ਉਹ ਹਜੇ ਵੀ ਚਾਲੂ ਆ, ਸ਼ੁਰੂ ਆ ਹਜੇ ਵੀ। ਸੋ ਤੁਸੀਂ ਆ ਸਕਦੇ ਆ। ਅਗਰ ਤਾਂ ਤੁਸੀਂ ਜਲੰਧਰ ਦੇ ਆ ਤਾਂ ਫਿਰ ਤਾਂ ਤੁਹਾਨੂੰ ਪਤਾ ਹੀ ਆ, ਅਤੇ ਅਗਰ ਤੁਸੀਂ ਬਾਹਰਲੀ ਕਿਸੇ ਸਿਟੀ ਤੋਂ ਦੇਖ ਰਹੇ ਆ, ਜਲੰਧਰ ਤੋਂ ਬਾਹਰ, ਸੋ ਮੈਂ ਤੁਹਾਨੂੰ ਜ਼ਰੂਰ ਰੈਕਮੈਂਡ ਕਰੂੰਗਾ ਵੀ ਤੁਸੀਂ ਇੱਕ ਵਾਰ ਆਪਣੀ ਫੈਮਿਲੀ ਦੇ ਨਾਲ ਜ਼ਰੂਰ ਇੱਥੇ ਆਓ, ਕਿਉਂਕਿ ਬਹੁਤ ਹੀ ਵਧੀਆ ਇੱਥੇ ਇਹ ਜੋ ਇਹਨਾਂ ਨੇ ਜੋ ਵੀ ਮੇਲਾ ਲਗਾਇਆ ਹੋਇਆ, ਬਹੁਤ ਵਧੀਆ ਲਗਾਇਆ ਹੋਇਆ ਆ। ਜੋ ਫਰੰਟ ਸਾਈਡ 'ਤੇ ਇਹਨਾਂ ਨੇ ਬਿਲਡਿੰਗਸ ਲਾਈਆਂ ਆ, ਉੱਥੇ ਤਾਂ ਆਪਾਂ ਚਲੋ ਪਿਕਚਰ ਵਗੈਰਾ ਕਲਿੱਕ ਕਰ ਸਕਦੇ ਹਾਂ। ਆਹ ਸਾਹਮਣੇ ਤੁਸੀਂ ਦੇਖ ਹੀ ਰਹੇ ਆ, ਇਹਨਾਂ ਨੇ ਲਿਖਿਆ ਹੋਇਆ ਵੀ first time in Jalandhar. Fish show ਇਹਨਾਂ ਨੇ ਲਿਖਿਆ ਸੀਗਾ, ਮਗਰ ਫਿਸ਼ ਵਗੈਰਾ ਤਾਂ ਮੈਨੂੰ ਨਜ਼ਰ ਨਹੀਂ ਆਇਆ, ਜਾਂ ਮੈਂ ਉਸ ਸਾਈਡ 'ਤੇ ਗਿਆ ਹੀ ਨਹੀਂ ਕਿਉਂਕਿ ਬਹੁਤ ਰਸ਼ ਸੀਗਾ ਜਦੋਂ ਮੈਂ ਗਿਆ ਸੀਗਾ, ਮੈਂ ਹੀ ਨਹੀਂ ਦੇਖੀਆਂ ਹੋਣੀਆਂ। ਫਿਸ਼ ਵਗੈਰਾ ਵੀ ਉੱਥੇ ਹੈਗੀਆਂ, ਤੁਸੀਂ ਜਾ ਸਕਦੇ ਆ। ਬਾਕੀ ਇਹ ਸਾਹਮਣੇ ਤੁਸੀਂ ਦੇਖ ਹੀ ਰਹੇ ਆ। ਆ ਜਿਹਨੇ ਜਿਹਨੇ ਵੀ ਬਿਲਡਿੰਗ ਪਛਾਣ ਲਈ ਆ, ਕਿਹੜੀ ਬਿਲਡਿੰਗ ਆ, ਮੈਨੂੰ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ। ਆ ਸਾਹਮਣੇ ਵੀ ਆਪਣੇ ਇੱਧਰ ਨਜ਼ਰ ਆ ਰਹੀ ਹੈ ਜਿੱਧਰ ਸਰਦਾਰ ਜੀ ਖੜ੍ਹੇ ਹੋਏ ਨੇ। ਸੋ ਇੱਧਰ ਵੀ ਬਿਲਡਿੰਗਸ ਹੈਗੀਆਂ। ਸੋ ਜਿਹੜੀ ਜਿਹੜੀ ਬਿਲਡਿੰਗ ਨੂੰ ਤੁਸੀਂ ਪਛਾਣ ਰਹੇ ਆ ਜਾਂ ਤੁਹਾਨੂੰ ਪਤਾ ਲੱਗ ਰਿਹਾ ਵੀ ਆਹ ਫਲਾਨੀ ਕੰਟਰੀ ਦੀ ਬਿਲਡਿੰਗ ਆ, ਸੋ ਤੁਸੀਂ ਮੈਨੂੰ ਜ਼ਰੂਰ ਦੱਸਿਓ। ਹੁਣ ਅੱਗੇ ਚੱਲਦੇ ਹਾਂ। ਆਹ ਸਾਹਮਣੇ ਵੀ ਇਹ ਮੇਰੇ ਖਿਆਲ ਨਾਲ ਲੰਡਨ ਬ੍ਰਿਜ ਆ ਸ਼ਾਇਦ, ਅਗਰ ਮੈਂ ਗਲਤ ਹਾਂ ਤਾਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਬਹੁਤ ਹੀ ਵਧੀਆ, ਬਿਲਕੁਲ ਓਰੀਜਨਲ ਲੱਗਦਾ ਆ ਅਗਰ ਅਸੀਂ ਪਿਕਚਰ ਕਲਿੱਕ ਕਰਦੇ ਹਾਂ ਆ ਕੇ। ਸੋ ਤੁਸੀਂ ਜ਼ਰੂਰ ਇੱਥੇ ਇੱਕ ਵਾਰੀ ਵਿਜ਼ਿਟ ਕਰਿਓ। ਅਗਰ ਤੁਸੀਂ ਨੀਅਰ ਬਾਏ ਜਲੰਧਰ ਆ ਤਾਂ ਫਿਰ ਤਾਂ ਤੁਸੀਂ ਬਾਈਕ 'ਤੇ ਜਾਂ ਆਪਣੀ ਕਾਰ 'ਤੇ ਆ ਸਕਦੇ ਹੋ। ਸੋ ਅਗਰ ਦੂਰੋਂ ਵੀ ਆਉਣਾ ਫਿਰ ਵੀ ਤੁਸੀਂ ਪਲਾਨ ਕਰਕੇ ਆ ਸਕਦੇ ਹੋ, ਬਹੁਤ ਹੀ ਵਧੀਆ ਆ। ਮੈਂ ਇਹ ਨਹੀਂ ਕਹੂੰਗਾ ਵੀ ਤੁਹਾਡਾ ਇੱਥੇ ਆਉਣਾ ਬੇਕਾਰ ਜਾਊਗਾ, ਬਹੁਤ ਹੀ ਵਧੀਆ ਤੁਸੀਂ ਇੰਜੋਏ ਕਰੋਗੇ ਆਪਣੀ ਫੈਮਿਲੀ ਦੇ ਨਾਲ। ਸਾਹਮਣੇ ਤੁਸੀਂ ਦੇਖੋ ਆ ਮਲੇਸ਼ੀਆ ਦੀ ਬਿਲਡਿੰਗ ਆ ਅਤੇ ਆਹ ਸਾਹਮਣੇ ਦੁਬਈ ਦੀ ਬਿਲਡਿੰਗ ਆ, ਆਹ ਵੀ ਮਲੇਸ਼ੀਆ ਦੀ ਬਿਲਡਿੰਗ ਆ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ। ਪਰ ਆਹ ਜੋ ਬਿਲਡਿੰਗ ਆ ਦੋਸਤੋ, ਆਹ ਜੋ ਸਟਰਕਚਰ ਆ ਨੀਚੇ ਆਹ ਬਿਲਡਿੰਗ ਦਾ, ਇਹ ਜੋ ਸਾਹਮਣੇ ਤੁਸੀਂ ਆਹ ਡੱਬਾ ਨੁਮਾ ਦੇਖ ਰਹੇ ਹੋ ਬਿਲਡਿੰਗ ਆ, ਇਹ ਨਹੀਂ ਮੈਨੂੰ ਪਤਾ ਲੱਗਾ ਵੀ ਕਿੱਥੇ ਦੀਆਂ ਆ। ਤੁਸੀਂ ਇਹ ਮੈਨੂੰ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ। ਬਾਕੀ ਆਹ ਜੋ ਹੋਟਲ ਆ, ਇਹ ਤਾਂ ਤੁਹਾਨੂੰ ਪਤਾ ਹੀ ਆ, ਸੈਵਨ ਸਟਾਰ ਹੋਟਲ ਆ ਇਹ ਜਿਹੜਾ ਦੁਬਈ ਦਾ, ਇਹ ਮੇਰੇ ਖਿਆਲ ਨਾਲ ਉਹ ਉਹ ਆ ਉਹ ਵਾਲਾ ਹੋਟਲ ਆ ਇਹ। ਬਹੁਤ ਹੀ ਵਧੀਆ, ਮੈਂ ਵੀ ਪਿਕਚਰਸ ਕਲਿੱਕ ਕੀਤੀਆਂ ਸੀ ਇੱਥੇ, ਬਹੁਤ ਹੀ ਸ਼ਾਨਦਾਰ ਪਿਕਚਰਸ ਆਉਂਦੀਆਂ। ਅਤੇ ਸਾਹਮਣੇ ਆਹ ਹੁਣ ਇੱਕ ਫੈਮਿਲੀ ਆਈ ਸੀਗੀ, ਜਿਹੜੇ ਕਿ ਫੋਟੋਆਂ ਖਿੱਚ ਰਹੇ ਸੀ ਆਪਣੀਆਂ, ਤੇ ਭਾਜੀ ਹੁਣੀ ਆਪਣੀ ਵਾਈਫ ਦੀਆਂ ਖਿੱਚ ਰਹੇ ਸੀ ਫੋਟੋਆਂ। ਤੇ ਮੈਂ ਸੋਚਿਆ ਕਿਉਂ ਨਾ ਇਹਨਾਂ ਦੀ ਹੈਲਪ ਕੀਤੀ ਜਾਵੇ, ਤੇ ਮੈਂ ਇਹਨਾਂ ਦੀਆਂ ਭਾਜੀ ਹੁਣਾਂ ਦੀਆਂ ਫੋਟੋਜ਼ ਖਿੱਚੀਆਂ ਖਿੱਚੀਆਂ। ਮੈਨੂੰ ਲੱਗਾ ਵੀ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ, ਕਿਉਂਕਿ ਉਹ ਬਹੁਤ ਜੱਦੋ-ਜਹਿਦ ਕਰ ਰਹੇ ਸੀਗੇ ਪਿਕਚਰਸ ਕਲਿੱਕ ਕਰਨ ਵਾਸਤੇ, ਕਿਉਂਕਿ ਅਗਰ ਉਹ ਖਿੱਚਦੇ ਸੀ ਆਪਣੀ ਫੈਮਿਲੀ ਦੀ ਫੋਟੋ, ਆਪਣੀ ਵਾਈਫ ਦੀ ਜਾਂ ਬੱਚੇ ਦੀ, ਤਾਂ ਫਿਰ ਉਹਨਾਂ ਦੀ ਆਪਣੀ ਨਹੀਂ ਸੀ ਆਉਂਦੀ। ਅਤੇ ਅਗਰ ਉਹ ਕਰਦੇ ਸੀ ਸੈਲਫੀ ਤਾਂ ਥੋੜ੍ਹਾ ਜਿਹਾ ਹਨੇਰਾ ਸੀਗਾ ਅਤੇ ਸੈਲਫੀ ਕਰਕੇ ਉਹਨਾਂ ਦੀ ਫਿਰ ਪਿਕਚਰ ਜੋ ਸੀ ਉਹ ਕਲੀਅਰ ਨਹੀਂ ਸੀ ਆ ਰਹੀ। ਸੋ ਮੈਂ ਭਾਜੀ ਉਹਨਾਂ ਨੂੰ ਕਿਹਾ, ਲਓ ਭਾਜੀ ਤੁਸੀਂ, ਮੈਂ ਤੁਹਾਡੀ ਮਤਲਬ ਕਿ ਪਿਕਚਰ ਜਿਹੜੀ ਆ ਕਲਿੱਕ ਕਰ ਦਿੰਦਾ। ਸੋ ਮੈਂ ਸੋਚਿਆ ਹੈਲਪ ਕਰਨੀ ਚਾਹੀਦੀ ਆ, ਫੈਮਿਲੀ ਨਾਲ ਦੇਖੋ ਇੰਜੋਏ ਕਰਨ ਵਾਸਤੇ ਆਏ ਆ। ਸੋ ਮੈਂ ਸੋਚਿਆ ਜ਼ਰੂਰ ਹੈਲਪ ਕਰਨੀ ਚਾਹੀਦੀ ਆ ਤਾਂ ਕਿ ਇਹਨਾਂ ਦੀ ਇੱਕ ਮੈਮਰੀ ਬਣ ਸਕੇ ਵੀ ਹਾਂ, ਅਸੀਂ ਇਕੱਠੇ ਇਸ ਜਗ੍ਹਾ 'ਤੇ ਆਏ ਸੀਗੇ। ਸੋ ਅਗਰ ਇਕੱਲੇ ਇਕੱਲੇ ਖਿੱਚਦੇ ਤਾਂ ਉਹ ਮਜ਼ਾ ਨਹੀਂ ਸੀ ਆਉਣਾ। ਸੋ ਹੁਣ ਇਹਨਾਂ ਦੀ ਵਧੀਆ ਮੈਮਰੀ ਬਣ ਗਈ ਹੋਣੀ ਆ। ਸੋ ਹੁਣ ਆਪਾਂ ਅੱਗੇ ਚੱਲਦੇ ਹਾਂ। ਫੋਟੋਸ ਆਪਾਂ ਖਿੱਚ ਦਿੱਤੀਆਂ ਭਾਜੀ ਹੁਣਾਂ ਦੀਆਂ। ਸੋ ਤੁਸੀਂ ਵੀ ਅਗਰ ਆਉਣਾ ਆ ਤੇ ਇਕੱਲੇ ਨਾ ਆਇਓ, ਇੱਕ ਜਾਂ ਦੋ ਜਣੇ ਤੁਹਾਡੇ ਨਾਲ ਜ਼ਰੂਰ ਹੋਣੇ ਚਾਹੀਦੇ ਆ ਤਾਂ ਕਿ ਤੁਸੀਂ ਆਪਣੀਆਂ ਇੱਕ ਦੂਜੇ ਦੀਆਂ ਪਿਕਚਰ ਵਗੈਰਾ ਕਲਿੱਕ ਕਰ ਸਕੋ। ਤੇ ਅਗਰ ਤੁਸੀਂ ਫੈਮਿਲੀ ਦੇ ਨਾਲ ਆਏ ਆ ਫਿਰ ਤਾਂ ਕਿਆ ਹੀ ਬਾਤ ਆ, ਫਿਰ ਤਾਂ ਤੁਸੀਂ ਬਹੁਤ ਵਧੀਆ ਮੈਮਰੀ ਇੱਥੇ ਆ ਕੇ ਬਣਾ ਸਕਦੇ ਹੋ। ਪਰ ਇਕੱਲਾ ਨਾ ਆਵੇ ਕੋਈ ਵੀ, ਕਿਉਂਕਿ ਕਿਸੇ ਨੂੰ ਕਹਿਣਾ ਬਹੁਤ ਔਕਵਰਡ ਜਿਹਾ ਲੱਗਦਾ ਆਪਾਂ ਵੀ ਫੋਟੋ ਖਿੱਚ ਦਿਓ ਮੇਰੀ ਭਾਜੀ, ਫੋਟੋ ਖਿੱਚ ਦਿਓ। ਸੋ ਤੁਸੀਂ ਗੈਦਰਿੰਗ ਦੇ ਵਿੱਚ ਆਇਓ ਜਦੋਂ ਵੀ ਆਉਣਾ ਹੈ। ਸੋ ਹੁਣ ਆਪਾਂ ਅੱਗੇ ਚੱਲਦੇ ਹਾਂ।
ਸੋ ਆਓ ਇੱਥੇ ਫੋਟੋਜ਼ ਵਗੈਰਾ ਖਿੱਚ ਸਕਦੇ ਤੁਸੀਂ, ਫੋਟੋਜ਼ ਕਲਿੱਕ ਕਰ ਸਕਦੇ ਆ। ਅਲੱਗ-ਅਲੱਗ ਕੰਟਰੀਜ਼ ਦੀਆਂ ਬਿਲਡਿੰਗਸ ਬਣੀਆਂ ਹੋਈਆਂ ਫੇਅਰ ਦੇ ਵਿੱਚ, ਮੇਲੇ ਦੇ ਵਿੱਚ, ਤੇ ਤੁਸੀਂ ਆ ਕੇ ਫੋਟੋਜ਼ ਵਗੈਰਾ ਕਲਿੱਕ ਕਰ ਸਕਦੇ ਆ ਤੇ ਆਪਣੇ ਜਿਹੜੇ ਰਿਸ਼ਤੇਦਾਰ ਆ ਜਾਂ ਯਾਰ ਦੋਸਤ ਸੱਜਣ ਬੇਲੀ ਆ, ਤਾਂ ਉਹਨਾਂ ਨੂੰ ਤੁਸੀਂ ਭੁਲੇਖੇ 'ਚ ਪਾ ਸਕਦੇ ਆ।
ਕਿਹੜਾ ਚੈਨਲ ਆ ਤੁਹਾਡਾ?
ਹਾਂਜੀ,
ਡੀਪ ਟਰੈਵਲ
ਆ ਜਾਓ, ਆ ਜਾਓ, ਆ ਜਾਓ ਜੀ।
ਹਾਂਜੀ।
ਆ ਜਾਓ। ਹਾਂਜੀ, ਲਓ ਜੀ, ਆ ਗਏ ਆਪਾਂ ਫਿਸ਼ ਸ਼ੋਅ ਦੇ ਵਿੱਚ। ਆਲੇ ਦੁਆਲੇ ਦੇਖੋ ਕਿੱਦਾਂ ਰੌਣਕਾਂ ਬਈ, ਆਲੇ ਦੁਆਲੇ ਦੇਖ ਲਓ। ਸ਼ੋਅ ਪਹਿਲੀ ਵਾਰੀ ਲੱਗਾ ਵੀ ਇਹ ਜਲੰਧਰ 'ਚ।
ਹੁਣ ਆਪਾਂ ਐਂਟਰ ਕਰ ਗਏ ਹਾਂ ਜੀ ਅੰਦਰ, ਤੇ ਅੰਦਰ ਆਪਾਂ ਤੁਹਾਨੂੰ ਹੁਣ ਥੋੜ੍ਹਾ ਬਾਜ਼ਾਰ ਘੁੰਮ ਕੇ ਦਿਖਾਵਾਂਗੇ, ਮੇਲੇ ਦੇ ਵਿੱਚ ਕੀ ਕੀ ਆਈਟਮਸ, ਕੀ ਕੀ ਵੇਚ ਰਹੇ ਆ ਜਾਂ ਕੀ ਕੀ ਸੈੱਲ ਹੋ ਰਿਹਾ। ਤੁਸੀਂ ਦੇਖ ਹੀ ਰਹੇ ਆ ਸਾਹਮਣੇ ਤੇ ਕਾਫੀ ਬਿਊਟੀਫੁਲ ਚੀਜ਼ਾਂ, ਐਸੀਆਂ ਚੀਜ਼ਾਂ ਜਿਹੜੀਆਂ ਆਪਾਂ ਆਮ ਆਪਾਂ ਨੂੰ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀਆਂ, ਉਹ ਵੀ ਇੱਥੇ ਵਿਕ ਰਹੀਆਂ ਸੀਗੀਆਂ ਤੇ ਤੁਸੀਂ ਵੀ ਆ ਕੇ ਖਰੀਦ ਸਕਦੇ ਹੋ। ਮੈਟ ਵਗੈਰਾ ਤੁਸੀਂ ਦੇਖੇ ਜਿੱਦਾਂ, ਤੇ ਸਾਹਮਣੇ ਮਹਾਤਮਾ ਬੁੱਧ ਜੀ ਦੀਆਂ ਜੋ ਫਾਊਂਟੇਨ ਵਗੈਰਾ ਉਹ ਵਿਕ ਰਹੇ, ਉਹਨਾਂ ਦੀਆਂ ਸਟੈਚੂ ਉਹਨਾਂ ਦੇ ਵਿਕ ਰਹੇ ਸੀ ਸਾਹਮਣੇ। ਇਹ ਵੀ ਬਹੁਤ ਖੂਬਸੂਰਤ ਯੂਨੀਕ ਚੀਜ਼ ਹੈ ਜਿਹੜੀ ਤੁਸੀਂ ਆਪਣੇ ਘਰ ਲਈ ਲੈ ਕੇ ਜਾ ਸਕਦੇ ਹੋ।
ਕਾਫੀ ਡਿਫਰੈਂਟ ਲੱਗਦੀ ਆ ਤੇ ਇੱਕ ਪੀਸਫੁੱਲ ਜੋ ਪੀਸਫੁੱਲ ਇੱਕ ਏਰੀਆ ਬਣਾਉਂਦੀ ਆ ਅਗਰ ਤੁਸੀਂ ਇਹਨੂੰ ਆਪਣੇ ਘਰ ਦੇ ਵਿੱਚ ਰੱਖਦੇ ਆ। ਸੋ ਬਹੁਤ ਹੀ ਖੂਬਸੂਰਤ ਚੀਜ਼ਾਂ, ਬਹੁਤ ਹੀ ਖੂਬਸੂਰਤ ਕਲਾਕ੍ਰਿਤੀਆਂ ਇੱਥੇ ਜਿਹੜੀਆਂ ਵਿਕ ਰਹੀਆਂ। ਥੋੜ੍ਹਾ ਬਾਰਿਸ਼ ਨੇ ਕੰਮ ਖਰਾਬ ਕਰ ਦਿੱਤਾ ਸੀ, ਕਿਉਂਕਿ ਜਿਸ ਟਾਈਮ ਮੈਂ ਗਿਆ ਹੋਇਆ ਸੀ ਉਹਨਾਂ ਦਿਨਾਂ 'ਚ ਬਾਰਿਸ਼ ਪੈ ਰਹੀ ਸੀਗੀ ਤੇ ਬਾਰਿਸ਼ ਕਰਕੇ ਬਹੁਤ ਦਿੱਕਤ ਦਿੱਕਤ ਆ ਰਹੀ ਸੀ ਘੁੰਮਣ ਦੇ ਵਿੱਚ। ਹੁਣ ਤਾਂ ਫਿਲਹਾਲ ਠੀਕ ਹੀ ਆ, ਹੁਣ ਨਹੀਂ ਕੋਈ ਦਿੱਕਤ ਹੈਗੀ ਇੱਦਾਂ ਦੀ। ਬਾਕੀ ਆਈਫੋਨ ਦੇ ਕਾਫੀ ਇੱਥੇ ਕਵਰ, ਆਈਫੋਨ ਦੇ ਕਵਰ ਜਾਂ ਫਿਰ ਤੁਹਾਨੂੰ ਹੋਰ ਕਈ ਤਰ੍ਹਾਂ ਦੇ ਫੋਨ, ਜਿੰਨੇ ਵੀ ਐਂਡਰੋਇਡ ਵਗੈਰਾ ਫੋਨ ਆ, ਹਰੇਕ ਤਰ੍ਹਾਂ ਦੇ ਕਵਰ ਮਿਲ ਜਾਣਗੇ ਇੱਥੇ ਤੁਹਾਨੂੰ ਤੇ ਬਾਜ਼ਾਰ ਨਾਲੋਂ ਥੋੜ੍ਹੇ ਜਿਹੇ ਸਸਤੇ ਰੇਟ 'ਤੇ ਮਿਲਣਗੇ। ਬਾਕੀ ਊਠ ਦੀ ਰਾਈਡ ਵੀ ਹੈਗੀ ਇੱਥੇ, ਬੱਚੇ ਇੰਜੋਏ ਕਰ ਸਕਦੇ ਆ। ਊਠ ਵਗੈਰਾ ਵੀ ਹੈਗੇ ਆ ਜਿਨ੍ਹਾਂ 'ਤੇ ਤੁਸੀਂ ਰਾਈਡ ਕਰ ਸਕਦੇ ਆ। ਤੇ ਹੋਰ ਵੀ ਕਾਫੀ ਤਰ੍ਹਾਂ ਦੇ ਬਾਜ਼ਾਰ ਜੋ ਲੱਗੇ ਹੋਏ ਨੇ, ਸਾਹਮਣੇ ਝੂਲੇ ਲੱਗੇ ਹੋਏ ਨੇ, ਤੁਸੀਂ ਦੇਖ ਰਹੇ ਆ। ਬੱਚਿਆਂ ਦਾ ਕਾਫੀ, ਐਕਚੁਅਲੀ ਬੱਚਿਆਂ ਦੇ ਇੰਜੋਏ ਕਰਨ ਵਾਸਤੇ ਬਹੁਤ ਚੀਜ਼ਾਂ, ਤੁਸੀਂ ਬੱਚਿਆਂ ਦੇ ਨਾਲ ਕਾਫੀ ਇੰਜੋਏ ਕਰ ਸਕਦੇ ਆ। ਬਾਕੀ ਕਲੋਥ ਵਗੈਰਾ ਦੀ ਕਾਫੀ ਵੈਰਾਈਟੀ ਹੈ ਇਹਨਾਂ ਦੇ ਕੋਲ, ਕੱਪੜੇ ਤੁਸੀਂ ਦੇਖ ਹੀ ਰਹੇ ਆ। ਉਹ ਸਾਹਮਣੇ ਬੱਚਿਆਂ ਦੇ ਝੂਲੇ ਵਗੈਰਾ ਲੱਗੇ ਹੋਏ ਆ ਤੇ ਹੋਰਰ ਸ਼ੋਅ ਵੀ ਹੈ ਇੱਥੇ, ਭੂਤੀਆ ਸ਼ੋਅ, ਭੂਤੀਆ ਬੰਗਲਾ ਜਿਹਨੂੰ ਆਪਾਂ ਕਹਿੰਦੇ ਆ। ਆਮ ਮਲਟੀਪਲੈਕਸ ਜਿਹੜੀਆਂ ਬਿਲਡਿੰਗਸ ਹੁੰਦੀਆਂ ਉਹਨਾਂ ਦੇ ਵਿੱਚ ਵੀ ਹੁੰਦਾ ਹੈ ਇਹ, ਥੀਏਟਰ ਵਗੈਰਾ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ। ਤੇ ਬੱਚਿਆਂ ਵਾਸਤੇ ਵੀ ਝੂਲੇ ਹੈਗੇ ਆ ਕਾਫੀ, ਬੱਚੇ ਇੰਜੋਏ ਕਰ ਸਕਦੇ ਆ ਇੱਥੇ। ਥੋੜ੍ਹਾ ਬਾਰਿਸ਼ ਕਰਕੇ ਤੁਸੀਂ ਦੇਖ ਹੀ ਰਹੇ ਆ, ਬਾਰਿਸ਼ ਕਰਕੇ ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ ਸੀਗਾ। ਤੇ ਆਹ ਵੀ ਬਹੁਤ ਵਧੀਆ ਝੂਲਾ, ਇਹਦੇ ਵਿੱਚ ਬੱਚੇ ਬਹੁਤ ਇੰਜੋਏ ਕਰਦੇ ਆ, ਤੁਸੀਂ ਆਪ ਵੀ ਨਾਲ ਬੈਠ ਸਕਦੇ ਆ। ਸਾਹਮਣੇ ਊਠ ਫੇਰ ਆ ਗਿਆ ਜੀ, ਤੁਸੀਂ ਦੇਖ ਰਹੇ ਆ ਬੱਚੇ ਕਿੱਦਾਂ ਇੰਜੋਏ ਕਰ ਰਹੇ ਆ। ਸੋ ਤੁਸੀਂ ਵੀ ਆਓ ਆਪਣੇ ਬੱਚਿਆਂ ਦੇ ਨਾਲ ਤੇ ਵਧੀਆ ਵਧੀਆ ਮੈਮਰੀਜ਼ ਬਣਾਓ ਆਪਣੀਆਂ, ਬੱਚਿਆਂ ਦੇ ਨਾਲ ਇੰਜੋਏ ਕਰੋ। ਤੇ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਚੀਜ਼ਾਂ ਵੀ ਇੱਥੇ ਖਰੀਦਣ ਵਾਸਤੇ ਆ ਤੁਹਾਡੇ, ਤੁਸੀਂ ਖਰੀਦ ਸਕਦੇ ਆ। ਤੇ ਆਹ ਪਾਣੀ ਦੇਖ ਕੇ ਤੁਸੀਂ ਘਬਰਾ ਨਾ ਜਾਇਓ, ਹੁਣ ਹਾਲਾਤ ਇੱਦਾਂ ਦੇ ਨਹੀਂ ਹੈਗੇ। ਉਹਨਾਂ ਦਿਨਾਂ ਦੇ ਵਿੱਚ ਬਾਰਿਸ਼ ਸੀਗੀ ਜਦੋਂ ਮੈਂ ਆਇਆ ਸੀਗਾ, ਤੇ ਹੁਣ ਕਾਫੀ ਬਿਲਕੁਲ ਵਧੀਆ ਸਾਫ਼ ਹੋ ਚੁੱਕਾ ਆ। ਹੁਣ ਤੁਸੀਂ ਵਧੀਆ ਤਰੀਕੇ ਦੇ ਨਾਲ ਉੱਥੇ ਘੁੰਮ ਫਿਰ ਸਕਦੇ ਆ ਤੇ ਹੁਣ ਕੋਈ ਦਿੱਕਤ ਨਹੀਂ ਹੈ ਇੱਦਾਂ ਦੀ। ਬਾਕੀ ਤੁਸੀਂ ਦੇਖ ਹੀ ਰਹੇ ਆ ਲੇਡੀਜ਼ ਕਿੱਦਾਂ ਸ਼ੋਪਿੰਗ ਵਗੈਰਾ ਕਰ ਰਹੀਆਂ। ਇਹ ਹਾਊਸ ਹੋਲਡ ਦਾ ਸਮਾਨ ਆ, ਘਰੇਲੂ ਚੀਜ਼ਾਂ। ਇਹ ਉਹ ਚੀਜ਼ਾਂ ਆ ਦੋਸਤੋ ਆ ਜੋ ਤੁਸੀਂ ਦੇਖ ਰਹੇ ਆ ਜਿਹੜੀਆਂ ਆਪਾਂ ਨੂੰ ਆਮ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀਆਂ। ਸੋ ਇੱਦਾਂ ਦੀਆਂ ਵੀ ਚੀਜ਼ਾਂ ਹੈਗੀਆਂ ਜਿਹੜੀਆਂ ਆਪਣੇ ਘਰ ਦੇ ਵਿੱਚ ਕਾਫੀ ਕੰਮ ਆਉਂਦੀਆਂ। ਸੋ ਤੁਸੀਂ ਆਓ ਜ਼ਰੂਰ ਇੱਥੇ ਆ ਕੇ ਖਰੀਦਦਾਰੀ ਕਰੋ। ਆ ਸਾਹਮਣੇ ਤੁਸੀਂ ਦੇਖ ਹੀ ਰਹੇ ਆ। ਬਾਕੀ ਬੱਚਿਆਂ ਦਾ, ਲੇਡੀਜ਼ ਦਾ ਕਾਫੀ ਵੈਰਾਈਟੀਜ਼ ਹੈ ਇੱਥੇ ਤੇ ਬਹੁਤ ਹੀ ਵਧੀਆ ਵਧੀਆ ਚੀਜ਼ਾਂ ਦੇਖਣ ਨੂੰ ਤੁਹਾਨੂੰ ਇੱਥੇ ਮਿਲਣਗੀਆਂ। ਬਾਕੀ ਬੱਚਿਆਂ ਦਾ ਵੀ ਬਹੁਤ ਵਧੀਆ ਸੇਲ ਵੀ ਲੱਗੀ ਹੋਈ ਆ। ਬੱਚਿਆਂ ਦੇ ਵੀ ਇੱਦਾਂ ਇੱਦਾਂ ਦੇ ਖੂਬਸੂਰਤ ਇੰਨੇ ਇੰਨੇ ਵਧੀਆ ਬ੍ਰੈਂਡਡ ਕੱਪੜੇ ਆ ਜਿਹੜੇ ਕਿ ਤੁਹਾਨੂੰ ਬਾਹਰ ਮਹਿੰਗੇ ਮਿਲਣਗੇ ਬੱਚਿਆਂ ਵਾਸਤੇ, ਪਰ ਇੱਥੇ ਤੁਹਾਨੂੰ ਥੋੜ੍ਹਾ ਜਿਹਾ ਸਸਤਾ ਲੱਗੇਗਾ, ਥੋੜ੍ਹਾ ਚੀਪ ਲੱਗੇਗਾ ਦੇਖਣ ਦੇ ਵਿੱਚ। ਤੇ ਲੇਡੀਜ਼ ਦੀ ਵੀ ਕਾਫੀ ਵੈਰਾਈਟੀ ਆ, ਤੁਸੀਂ ਦੇਖ ਰਹੇ ਆ ਕੱਪੜਿਆਂ ਦੀ। ਬਹੁਤ ਓਵਰਆਲ ਮੈਂ ਕਹਿ ਸਕਦਾ ਹਾਂ ਵੀ ਤੁਸੀਂ ਪੂਰਾ ਇੰਜੋਏ ਕਰੋਗੇ ਦੋਸਤੋ ਇੱਥੇ ਆ ਕੇ, ਤੁਹਾਨੂੰ ਲੱਗੇਗਾ ਹੀ ਨਹੀਂ ਵੀ ਤੁਸੀਂ ਇੱਥੇ ਆ ਕੇ ਕੋਈ ਗਲਤੀ ਕੀਤੀ ਆ।
ਇਹਨਾਂ ਦਾ ਕੀ ਪ੍ਰਾਈਸ ਆ?
ਬਾਕੀ ਆਹ ਮਸ਼ੀਨ ਵੀ ਤੁਸੀਂ ਦੇਖ ਰਹੇ ਆ, ਅਗਰ ਅਗਰ ਕਿਸੇ ਨੂੰ ਕੋਈ ਪੈਰ ਦੇ ਵਿੱਚ ਦਿੱਕਤ ਆ, ਕੋਈ ਮਸਾਜ ਵਾਸਤੇ ਕੋਈ ਚੀਜ਼ ਚਾਹੀਦੀ ਆ, ਤਾਂ ਤੁਸੀਂ ਇੱਥੋਂ ਖਰੀਦ ਸਕਦੇ ਆ। ਮਸਾਜਰ ਵੀ ਇਹਨਾਂ ਦੇ ਕੋਲ ਬਹੁਤ ਵਧੀਆ ਅਵੇਲੇਬਲ ਹੈਗੇ ਆ, ਸੋ ਤੁਸੀਂ ਉਹ ਵੀ ਇੱਥੋਂ ਆ ਕੇ ਖਰੀਦ ਸਕਦੇ ਹੋ। ਅਤੇ ਮਸਾਜਰ ਮੈਂ ਵੀ ਚੈੱਕ ਕੀਤੇ ਸੀਗੇ ਅਤੇ ਇੱਕ ਮਸ਼ੀਨ ਮੈਂ ਵੀ ਇੱਥੋਂ ਲੈ ਕੇ ਗਿਆ, ਉਹ ਮਸਾਜਰ ਬਹੁਤ ਹੀ ਵਧੀਆ ਸੀਗਾ ਦੋਸਤੋ। ਤੁਸੀਂ ਵੀ ਇੱਥੇ ਆ ਕੇ ਉਹ ਲੈ ਸਕਦੇ ਹੋ, ਕਾਫੀ ਆਪਣੇ ਆਪ ਨੂੰ ਵਧੀਆ ਰਿਲੈਕਸ ਕਰ ਦਿੰਦੀ ਆ ਮਸਾਜਰ ਜਿਹੜੀ ਮਸ਼ੀਨ ਆ। ਹੁਣ ਕਰਦੇ ਹਾਂ ਜੀ ਵੀਡੀਓ ਦੀ ਸਮਾਪਤੀ। ਉਮੀਦ ਆ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਕਿੱਦਾਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਤੁਹਾਨੂੰ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਇਦਾਂ ਦੀ ਹੀ ਇੰਟਰਸਟਿੰਗ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਸੋ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ। ਹੁਣ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ।